ਕਿਸੇ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਕਹਿੰਦੇ ਉਹ ਲੱਕੜਾਂ ਦਾ ਵੱਖ-ਵੱਖ ਸਮਾਨ ਬਣਾ ਕੇ ਦੂਰ ਦਰਾਡੇ ਸ਼ਹਿਰ ਦੇ ਵਿੱਚ ਵੇਚ ਕੇ ਤੇ ਆਇਆ ਕਰਦਾ ਸੀ। ਕਹਿੰਦੇ ਅੱਜ ਜਦੋਂ ਉਹ ਲੱਕੜਾਂ ਵੇਚ ਲੈ ਕੇ ਸਮਾਨ ਬਣਾ ਕੇ ਤੇ ਵੇਚਣ ਲਈ ਗਿਆ ਨਾ, ਤਾਂ ਕਿਸੇ ਨੇ ਕਿਹਾ ਵੀ ਇੰਨੀ ਦੂਰੋਂ ਨਗਰ ਚੋਂ ਆਉਣਾ, ਤੇਰੇ ਨਗਰ ਦੇ ਥੋੜੀ ਦੂਰ ਇੱਕ ਜੰਗਲ ਏ ਤੇ ਉੱਥੇ ਹੀ ਤੂੰ ਆਪਣਾ ਘਰ ਰਹਿਣ ਬਸੇਰਾ ਬਣਾ ਲੈ। ਉੱਥੇ ਕੋਈ ਜੰਗਲੀ ਜਾਨਵਰ ਵੀ ਨਹੀਂ ਆਉਂਦੇ ਹੈਗੇ, ਤੈਨੂੰ ਲੱਕੜਾਂ ਜਿਹੜੇ ਇੰਨਾ ਭਾਰ ਢੋਣਾ ਉਹ ਤੇਰਾ ਕੰਮ ਸੌਖਾ ਹੋ ਜਾਏਗਾ। ਅਗਲੇ ਦਿਨ ਹੀ ਉਹਨੇ ਉੱਥੇ ਲੱਕੜਾਂ ਜਿਹੜੀਆਂ ਇਕੱਠੀਆਂ ਕੀਤੀਆਂ, ਹੌਲੀ-ਹੌਲੀ ਆਪਣਾ ਘਰ ਉੱਥੇ ਬਣਾ ਲਿਆ। ਕਹਿੰਦੇ ਹੁਣ ਜੰਗਲ 'ਚ ਹਰ ਸਮੇਂ ਰਿਹਾ ਕਰਦਾ ਸੀ, ਲੱਕੜਾਂ ਲੈ ਕੇ ਫਿਰ ਲੱਕੜ ਦਾ ਸਮਾਨ ਬਣਾਇਆ ਕਰਦਾ ਸੀ। ਕਹਿੰਦੇ ਉਹਨੂੰ ਨਾ ਪੰਛੀਆਂ ਦੇ ਨਾਲ ਬੜਾ ਜ਼ਿਆਦਾ ਪਿਆਰ ਸੀ, ਉਹ ਜੋ ਆਪ ਖਾਂਦਾ ਉਹੀ ਉਹਨਾਂ ਨੂੰ ਪਾ ਦਿਆ ਕਰਦਾ। ਕਹਿੰਦੇ ਹੁਣ ਜਦੋਂ ਉੱਥੇ ਘਰ ਬਣਾਇਆ ਤੇ ਕਹਿੰਦੇ ਜਿਹੜਾ ਉਹਨਾਂ ਦਾ ਵਿਹੜਾ ਸੀ ਉਹਦੇ ਵਿੱਚ ਇੱਕ ਨਿੰਮ ਦਾ ਬੜਾ ਵੱਡਾ ਦਰਖਤ ਸੀ। ਕਹਿੰਦੇ ਉਹਦੇ ਉੱਤੇ ਚਿੜੀਆਂ, ਜਨੌਰ ਤੇ ਕਬੂਤਰ ਆ ਕੇ ਬੈਠ ਜਾਇਆ ਕਰਦੇ। ਕਹਿੰਦੇ ਉਹ ਮੁੱਠ ਦਾਣਿਆਂ ਦੀ ਪਾ ਦਿਆ ਕਰਦਾ ਤੇ ਉੱਥੋਂ ਚੁਗੀ ਜਾਇਆ ਕਰਦੇ। ਉਹ ਜਿੰਨਾ ਹੀ ਪੰਛੀਆਂ ਨੂੰ ਪਿਆਰ ਕਰਦਾ ਸੀ, ਓਨੀ ਉਹਦੀ ਘਰਵਾਲੀ ਨਫ਼ਰਤ ਕਰਿਆ ਕਰਦੀ ਸੀ। ਉਹਨੇ ਕਿਹਾ ਕਰਨਾ ਵੀ ਮੈਂ ਇੱਧਰੋਂ ਵਿਹੜਾ ਸਾਫ਼ ਕਰਕੇ ਜਾਂਦੀ ਹਾਂ ਤੇ ਇੱਧਰ ਇਹ ਆ ਕੇ ਸਾਰੇ ਪਾਸੇ ਗੰਦ ਪਾ ਦਿੰਦੇ ਨੇ। ਕਹਿੰਦੇ ਉਹ ਇਸ ਚੀਜ਼ ਤੋਂ ਬੜੀ ਜ਼ਿਆਦਾ ਤੰਗ ਰਿਹਾ ਕਰਦੀ। ਕਹਿੰਦੇ ਇੱਕ ਦਿਨ ਨਾ ਉਹ ਆਪਣੇ ਕੰਮ ਲਈ ਕਿਤੇ ਗਿਆ। ਉਹ ਜਾਂਦੇ ਸਮੇਂ ਕਹਿ ਕੇ ਗਿਆ ਵੀ ਇੱਕ ਮੁੱਠ ਇਹਨਾਂ ਨੂੰ ਦਾਣਿਆਂ ਦੀ ਜ਼ਰੂਰ ਪਾ ਦੇ, ਜੇ ਤੂੰ ਐਵੇਂ ਕਰੇਂਗੀ ਤਾਂ ਪਰਮਾਤਮਾ ਨਾ ਤੇਰੀ ਹਰੇਕ ਮੁਰਾਦ ਪੂਰੀ ਕਰਨਗੇ। ਇੰਨਾ ਕਹਿ ਕੇ ਉਹ ਦੋ ਦਿਨ ਲਈ ਚਲਾ ਗਿਆ। ਪਰ ਕਹਿੰਦੇ ਜਦੋਂ ਗਿਆ ਨਾ ਤਾਂ ਉਹਨੂੰ ਇਹ ਸੀ ਵੀ ਉਹਨੇ ਹਰ ਸਮੇਂ ਜਦੋਂ ਚਿੜੀ ਜਨੌਰ ਨੇ ਆ ਕੇ ਬੈਠਾ ਕਰਨਾ, ਕਹਿੰਦੇ ਉਹਨੇ ਡੰਡੇ ਨਾਲ ਹਿਲਾ ਦਿਆ ਕਰਨਾ, ਵਿਚਾਰੇ ਜਿੰਨੇ ਉੱਤੇ ਜੀ ਸਨ ਉਹਨਾਂ ਉੱਥੋਂ ਉੱਡ ਜਾਇਆ ਕਰਨਾ। ਕਹਿੰਦੇ ਉਹ ਤਾਂ ਚੋਗੇ ਦੀ ਆਸ ਲੈ ਕੇ ਆਇਆ ਕਰਦੇ ਸੀ। ਜਦੋਂ ਵਾਪਸ ਆਇਆ ਤੇ ਉਹਨੇ ਕਿਹਾ ਵੀ ਤੂੰ ਚਿੜੀਆਂ ਨੂੰ ਦਾਣਾ ਪਾਇਆ ਸੀ, ਕਬੂਤਰਾਂ ਨੂੰ ਦਾਣਾ ਪਾਇਆ ਸੀ? ਉਹਨੇ ਅੱਗੋਂ ਹਾਂ ਕਹਿ ਦੇਣਾ। ਕਹਿੰਦੇ ਹੁਣ ਕੁਝ ਸਮਾਂ ਲੰਘਿਆ ਤੇ ਉਹਨਾਂ ਕੋਲ ਨਾ ਇੱਕ ਪੁੱਤਰ ਦੀ ਦਾਤ ਪ੍ਰਾਪਤ ਹੋਈ। ਕਹਿੰਦੇ ਹੁਣ ਉਹਦੇ ਪੁੱਤਰ ਨੇ ਜਦੋਂ ਰਿੜਿਆ ਕਰਨਾ ਤੇ ਕਾਵਾਂ ਚਿੜੀਆਂ ਨੇ ਬਿੱਠਾਂ ਕਰਨੀਆਂ ਕਰਨੀਆਂ ਤੇ ਉਹਨੇ ਬੜੀ ਈਰਖਾ ਕਰਿਆ ਕਰਨੀ। ਉਹਨੇ ਕਿਹਾ ਕਰਨਾ, ਵਿਹੜਾ ਸਾਫ਼ ਕਰਦੀ ਹਾਂ, ਇਹ ਆ ਕੇ ਫਿਰ ਇੱਥੇ ਬਿੱਠਾਂ ਕਰਕੇ ਤੇ ਤੁਰ ਜਾਂਦੇ ਨੇ। ਮੈਂ ਰੱਬ ਕਰੇ ਵੀ ਇੱਥੋਂ ਦਰਖਤ ਹੀ ਪੱਟਿਆ ਜਾਵੇ, ਨਾ ਇਹ ਇੱਥੇ ਆਉਣ ਤੇ ਨਾ ਹੀ ਮੈਨੂੰ ਕਲਪਣਾ ਪਵੇ। ਉਹਦੇ ਘਰ ਵਾਲੇ ਨੇ ਹਮੇਸ਼ਾ ਕਿਹਾ ਕਰਨਾ ਕਿਹਾ ਕਰਨਾ ਭਾਗਵਾਨੇ, ਕਈ ਵਾਰ ਕਿਸੇ ਦੀ ਅਸੀਸ ਜਿਹੜੀ ਇੰਨੀ ਕੰਮ ਕਰਦੀ ਹੈ ਨਾ ਕਿ ਜ਼ਿੰਦਗੀ ਦੇ ਤਮਾਮ ਆਪਣੇ ਦੁੱਖ ਦੁਖੜੇ ਦੂਰ ਹੋ ਜਾਂਦੇ ਨੇ। ਉਹਨੇ ਕਿਹਾ ਕਰਨਾ, ਕਹਿਣ ਦੀਆਂ ਗੱਲਾਂ ਨੇ, ਇਹ 'ਚ ਕੋਈ ਅਸਰ ਨਹੀਂ। ਉਹਨੇ ਫਿਰ ਵੀ ਸਮਝਾ ਦਿਆ ਕਰਨਾ। ਹੌਲੀ ਹੌਲੀ ਪੁੱਤਰ ਵੱਡਾ ਹੋਣ ਲੱਗਾ। ਕਹਿੰਦੇ ਉਹਨਾਂ ਦੇ ਘਰ ਦੇ ਜਿਹੜੀ ਨਿੰਮ ਸੀ ਨਾ, ਕਹਿੰਦੇ ਉਹਦੇ ਤੇ ਕਬੂਤਰ ਤੇ ਕਬੂਤਰੀ ਨੇ ਆਲਣਾ ਬਣਾ ਲਿਆ।
ਕਹਿੰਦੇ ਆਲ੍ਹਣਾ ਬਣਾ ਕੇ ਤੇ ਉਹ ਉੱਥੇ ਰਹਿਣ ਲੱਗੇ। ਹੁਣ ਉਹ ਸਵੇਰੇ ਜਦੋਂ ਜੰਗਲ 'ਚ ਲੱਕੜਾਂ ਵੱਢਣ ਜਾਂਦਾ ਤੇ ਉਦੋਂ ਹੀ ਉੱਥੇ ਛੱਟਾ ਦੇ ਜਿਆ ਕਰਦਾ। ਕਬੂਤਰ ਤੇ ਕਬੂਤਰੀ ਦਾਣਾ ਚੁਗਦੇ ਰਹਿੰਦੇ। ਆ ਕੇ ਜਦੋਂ ਸਮਾਨ ਬਣਾਉਂਦਾ, ਦੁਪਹਿਰ ਵੇਲੇ ਪ੍ਰਸ਼ਾਦਾ ਖਾਂਦਾ, ਬੁਰਕੀਆਂ ਸੱਟ ਦਿੰਦਾ, ਉਹ ਉਦੋਂ ਵੀ ਚੁਗ ਲਿਆ ਕਰਦੇ। ਕਹਿੰਦੇ ਹੌਲੀ ਹੌਲੀ ਨਾ ਉਹ ਕਬੂਤਰ ਤੇ ਕਬੂਤਰੀ ਨੇ ਉੱਥੇ ਆਲ੍ਹਣੇ ਦੇ ਵਿੱਚ ਆਂਡੇ ਦੇ ਦਿੱਤੇ। ਹੁਣ ਉਹ ਆਪਣੇ ਬੱਚੇ ਜਿਹੜੇ ਸਨ ਉਹ ਹੁਣ ਉੱਥੇ ਪੈਦਾ ਹੋਣ ਵਾਲੇ ਸਨ। ਕਹਿੰਦੇ ਇੱਧਰ ਨਾ ਉਹ ਹੁਣ ਨਾ ਕੁਝ ਦਿਨ ਲਈ ਆਪਣਾ ਸਮਾਨ ਬਣਾ ਕੇ ਤੇ ਕਿਤੇ ਨਾਲ ਦੇ ਨਗਰ ਵੇਚਣ ਲਈ ਚਲਾ ਗਿਆ। ਉਹਨੇ ਕਿਹਾ, ਮੈਂ ਸ਼ਾਮ ਤੱਕ ਆ ਜਾਵਾਂਗਾ, ਜੇ ਨਾ ਆਇਆ ਤੇ ਬੂਹੇ ਬਾਰੀਆਂ ਬੰਦ ਕਰ ਲਈਂ, ਮੈਂ ਕੱਲ੍ਹ ਨੂੰ ਆ ਜਾਵਾਂਗਾ, ਤੇ ਧਿਆਨ ਰੱਖੀਂ ਤੇ ਜੇ ਹੋ ਸਕੇ ਤੇ ਇਹਨਾਂ ਨੂੰ ਦਾਣਾ ਪਾ ਦੀਂ। ਉਹਨੇ ਕਿਹਾ, ਠੀਕ ਹੈ। ਹੁਣ ਆਪਣੇ ਪੁੱਤ ਨੂੰ ਖਬਰਦਾਰ ਕਰਕੇ ਗਈ ਵੀ ਕਿਸੇ ਚੀਜ਼ ਨੂੰ ਹੱਥ ਨਾ ਲਾਵੀਂ, ਮੈਂ ਨਾ ਪਾਣੀ ਲੈ ਕੇ ਤੇ ਹੁਣੇ ਆਈ। ਉਹਨੇ ਕਿਹਾ, ਠੀਕ ਹੈ। ਉਹ ਆਪ ਉਸ ਦਰਿਆ ਜਿਹੜੀ ਨਹਿਰ ਵਗਦੀ ਸੀ ਉੱਥੋਂ ਪਾਣੀ ਲੈਣ ਲਈ ਤੇ ਚਲੀ ਗਈ। ਹੁਣ ਉਹਦਾ ਜਿਹੜਾ ਪੁੱਤ ਸੀ ਉਹ ਬੜਾ ਸ਼ੈਤਾਨ ਸੀ। ਉਹਨੇ ਉਹ ਨਿੰਮ ਦੇ ਦਰਖਤ ਦੇ ਨਾਲ ਪੌੜੀ ਲਾਈ ਤੇ ਉੱਤੇ ਚੜ੍ਹ ਕੇ ਆਲ੍ਹਣੇ ਨੂੰ ਕਹਿੰਦੇ ਫੜਨ ਲੱਗ ਗਿਆ। ਕਹਿੰਦੇ ਇੰਨੇ ਨੂੰ ਉਹ ਭੱਜ ਕੇ ਤੇ ਉਹ ਜਦੋਂ ਪਾਣੀ ਲੈ ਕੇ ਤੇ ਵਾਪਸ ਆਈ ਤੇ ਉਹਨੇ ਦੇਖਿਆ ਵੀ ਦਰਖਤ ਦੇ ਨਾਲ ਪੌੜੀ ਲਾ ਕੇ ਖੜ੍ਹਿਆ ਤੇ ਕਹਿੰਦੇ ਉਹ ਤੇ ਸਿਰਫ ਉੱਤੇ ਪਏ ਆਂਡਿਆਂ ਨੂੰ ਦੇਖਣ ਦਿਆ ਸੀ, ਨਿਹਾਰਨ ਦਿਆ ਸੀ। ਉਹਦੀ ਮਾਂ ਨੇ ਜਿਵੇਂ ਹੀ ਉਹਨੂੰ ਬਾਂਹ ਤੋਂ ਥੱਲੇ ਖਿੱਚ ਕੇ ਥੱਲੇ ਕੀਤਾ, ਕਹਿੰਦੇ ਉਹ ਆਲ੍ਹਣਾ ਸਾਰਾ ਥੱਲੇ ਡਿੱਗ ਪਿਆ। ਉਹਨੇ ਇੱਕ ਹੱਥ 'ਚ ਆਂਡਾ ਫੜਿਆ ਹੋਇਆ ਸੀ। ਕਹਿੰਦੇ ਜਦੋਂ ਆਲ੍ਹਣਾ ਥੱਲੇ ਡਿੱਗਾ ਤੇ ਉਹ ਸਾਰੇ ਆਂਡੇ ਟੁੱਟ ਗਏ। ਜਿਹੜਾ ਉਹਨੇ ਹੱਥ 'ਚ ਫੜਿਆ ਸੀ, ਮਾਂ ਨੇ ਉਹ ਵੀ ਚੁੱਕ ਕੇ ਤੇ ਥੱਲੇ ਮਾਰ ਕੇ ਤੇ ਤੋੜ ਦਿੱਤਾ। ਕਹਿਣ ਲੱਗੀ, ਤੂੰ ਉੱਤੇ ਦਰਖਤ ਤੇ ਕਿਉਂ ਚੜ੍ਹਿਆ? ਜੇ ਤੂੰ ਸੱਟ ਲੱਗ ਜਾਂਦੀ, ਡਿੱਗ ਜਾਂਦਾ ਤੇ ਦਿਨਾਂ ਤੇ ਪੈ ਜਾਣਾ ਸੀ। ਉਹਨੂੰ ਮਾਰ ਕੁੱਟ ਕੇ ਤੇ ਅੰਦਰ ਲੈ ਕੇ ਚਲੀ ਗਈ। ਕਹਿੰਦੇ ਅਗਲੇ ਦਿਨ ਜਦੋਂ ਉਹ ਆਇਆ, ਉਹਨੇ ਦੇਖਿਆ ਵੀ ਨਿੰਮ ਤੇ ਆਲ੍ਹਣਾ ਵੀ ਨਹੀਂ ਤੇ ਪੁੱਤਰ ਵੀ ਅੰਦਰ ਰੋਣ ਕੁਰਲਾਉਣ ਦਿਆ। ਪੁੱਤ ਨੇ ਸਾਰੀ ਗੱਲ ਦੱਸੀ ਵੀ ਪੌੜੀ ਲਾ ਕੇ ਤੇ ਉੱਤੇ ਚੜ੍ਹ ਗਿਆ ਸੀ ਤੇ ਜਿਸ ਕਰਕੇ ਆਲ੍ਹਣਾ ਵੀ ਟੁੱਟ ਗਿਆ ਤੇ ਮਾਂ ਨੇ ਮੈਨੂੰ ਵੀ ਮਾਰਿਆ। ਕਹਿੰਦੇ ਕਬੂਤਰ ਤੇ ਕਬੂਤਰੀ ਜਦੋਂ ਸ਼ਾਮ ਨੂੰ ਵਾਪਸ ਆਏ ਤੇ ਉਹਨਾਂ ਆਲ੍ਹਣਾ ਨਾ ਦੇਖਿਆ, ਥੱਲੇ ਆਪਣੇ ਆਂਡੇ ਟੁੱਟੇ ਹੋਏ ਦੇਖੇ। ਆਸੇ-ਪਾਸੇ ਉਹ ਐਵੇਂ ਉੱਡ ਉੱਡ ਕੇ ਜਿਵੇਂ ਆਵਾਜ਼ਾਂ ਕਰਦੇ ਹੋਣ, ਜਿਵੇਂ ਪਰਮਾਤਮਾ ਨੂੰ ਕੁਝ ਕਹਿੰਦੇ ਹੋਣ ਵੀ ਅਸੀਂ ਬੇਵੱਸ ਹਾਂ, ਸਾਡੀ ਜਿਹੜੀ ਮਦਦ ਕਰਨਾ ਤੇ ਸਾਡਾ ਹਰ ਪਾਸੇ ਸੁਰੱਖਿਆ ਕਰਨੀ ਉਹ ਤੇਰੀ ਜ਼ਿੰਮੇਵਾਰੀ ਹੈ, ਪਰ ਤੇਰੀ ਬਣਾਈ ਖਲਕਤ ਤਾਂ ਸਾਨੂੰ ਹੀ ਨੁਕਸਾਨ ਪਹੁੰਚਾ ਰਹੀ ਹੈ। ਕਹਿੰਦੇ ਉਹਨਾਂ ਦੀ ਐਵੇਂ ਦੀ ਬੋਲੀ ਤੋਂ ਪਤਾ ਲੱਗਦਾ ਪਿਆ ਸੀ ਵੀ ਉਹਨਾਂ ਨੂੰ ਬੜਾ ਦੁੱਖ ਹੈ। ਕਹਿੰਦੇ ਦੋ ਤੋਂ ਚਾਰ ਦਿਨ ਲੰਘੇ ਤੇ ਕਹਿੰਦੇ ਉਹ ਹੁਣ ਕਹਿੰਦਾ ਵੀ ਮੈਂ ਭਾਗਵਾਨੇ ਫਿਰ ਸਮਾਨ ਵੇਚਣ ਲਈ ਚੱਲਾ ਵਾਂ ਤੇ ਤੂੰ ਹਰ ਸਮੇਂ ਜਿਹੜੇ ਪੰਛੀਆਂ ਨਾਲ ਕਲਾ ਕਲੇਸ਼ ਕਰਦੀ ਏਂ, ਇਹ ਨਾ ਕਰਿਆ ਕਰ। ਕਹਿੰਦੇ ਮੈਨੂੰ ਇਸ ਗੱਲ ਦਾ ਬੜਾ ਦੁੱਖ ਹੈ ਵੀ ਉਹਦੇ ਆਲ੍ਹਣੇ ਜਿਹੜਾ ਉਹ ਤੋੜ ਦਿੱਤਾ ਤੇ ਉਹਨਾਂ ਦਾ ਰਹਿਣ ਬਸੇਰਾ ਸੀ। ਉਹਨੂੰ ਸਮਝਾ ਬੁਝਾ ਕੇ ਗਿਆ ਵੀ ਪਰਮਾਤਮਾ ਦੀ ਬਣਾਈ ਖਲਕਤ ਦਾ ਹਮੇਸ਼ਾ ਧਿਆਨ ਰੱਖਣਾ ਚਾਹੀਦਾ, ਇਹਨਾਂ ਦੀ ਅਸੀਸ ਬਹੁਤ ਕੰਮ ਆਉਂਦੀ। ਕਹਿੰਦੇ ਇੰਨਾ ਕਹਿ ਕੇ ਤੇ ਚਲਾ ਗਿਆ। ਕਹਿੰਦੇ ਹੁਣ ਕੀ ਹੋਇਆ ਵੀ ਉਹਦੇ ਪੁੱਤ ਨੂੰ ਬੜਾ ਤੇਜ਼ ਤਾਪ ਚੜ੍ਹ ਗਿਆ। ਹੁਣ ਉਹਦੇ ਘਰ ਵਾਲੇ ਨੇ ਤੇ ਦੋ ਦਿਨ ਬਾਅਦ ਆਉਣਾ ਸੀ ਸਮਾਨ ਵੇਚ ਕੇ। ਉਹ ਭੱਜੀ ਭੱਜੀ ਪਿੰਡ ਦੇ ਵੈਦ ਦੇ ਕੋਲ ਲੈ ਕੇ ਗਈ। ਉਹਨੇ ਕਿਹਾ, ਦੂਰ ਦੁਰਾਡੇ ਸ਼ਹਿਰ 'ਚ ਲੈ ਜਾਓ, ਇਹ ਜਿਹੜਾ ਤਾਪ ਹੈ ਇੱਥੇ ਠੀਕ ਨਹੀਂ ਹੋਣਾ। ਕਹਿੰਦੇ ਘਰ ਆਈ, ਜੋ ਪੈਸਾ ਟਕਾ ਸੀ ਲੈ ਕੇ ਉੱਥੇ ਗਈ।
ਜਦੋਂ ਉੱਥੇ ਗਈ ਤੇ ਕਹਿੰਦੇ ਉਹਨੇ ਕਿਹਾ ਵੀ ਇਹਦੇ ਲਈ ਤੇ ਬਹੁਤ ਪੈਸਾ ਟਕਾ ਲੱਗੇਗਾ ਤੇ ਤਾਂ ਹੀ ਇਹ ਠੀਕ ਹੋ ਸਕਦਾ, ਜੇ ਪੈਸਾ ਟਕਾ ਲੈ ਆਈ ਤੇ ਠੀਕ ਕਰ ਦਾਂਗੇ। ਹੁਣ ਉਹਨੂੰ ਲੈ ਕੇ ਰੋਂਦੀ ਕੁਰਲਾਂਦੀ ਘਰ ਆ ਜਾਂਦੀ ਹੈ। ਉਸੇ ਸਮੇਂ ਉਹਦਾ ਪਤੀ ਘਰ ਆਉਂਦਾ, ਉਸ ਤੋਂ ਪੁੱਛਦਾ ਹੈ ਵੀ ਇਹ ਸਾਰਾ ਕੁਝ ਕੀ ਵਾਪਰਿਆ। ਉਹ ਕਹਿੰਦੀ ਦੋ ਤਿੰਨ ਦਿਨ ਹੋ ਗਏ ਨੇ ਜਿਸ ਦਿਨ ਦੇ ਤੁਸੀਂ ਗਈ ਹੈ, ਇਹਨੂੰ ਇੰਨਾ ਬੁਖਾਰ ਏ। ਪਿੰਡ ਵਾਲੇ ਵੈਦ ਕੋਲ ਲੈ ਕੇ ਗਈ, ਉਹਨੇ ਅਗਲੇ ਨਗਰ ਵੈਦ ਕੋਲ ਭੇਜਤਾ। ਉਸ ਵੱਡੇ ਵੈਦ ਨੇ ਕਿਹਾ ਵੀ ਇਸ ਤੇ ਬਹੁਤ ਜ਼ਿਆਦਾ ਖਰਚਾ ਆਵੇਗਾ, ਜੇ ਰਾਸ਼ੀ ਹੈਗੀ ਏ ਤੇ ਲੈ ਕੇ ਆ ਜਾਓ। ਆਪਣੇ ਕੋਲ ਇੰਨੀ ਧਨ ਰਾਸ਼ੀ ਕਿੱਥੇ? ਉਹ ਕਹਿੰਦਾ, ਭਾਗਵਾਨੇ, ਮੈਂ ਤੈਨੂੰ ਕਿਹਾ ਸੀ ਨਾ ਵੀ ਅਸੀਸ ਮਿਲਣ 'ਚ ਭਾਵੇਂ ਸਮਾਂ ਲੱਗ ਜੇ, ਪਰ ਬਦਦੁਆ ਜਿਹੜੀ ਏ ਨਾ ਉਹ ਨਾਲ ਦੀ ਨਾਲ ਅਸਰ ਕਰ ਦਿੰਦੀ। ਇਸ ਲਈ ਸਿਆਣੇ ਕਹਿੰਦੇ ਸੀ ਕਦੇ ਕਿਸੇ ਦਾ ਦਿਲ ਨਾ ਦੁਖਾਓ ਤੇ ਨਾ ਹੀ ਕਦੇ ਕਿਸੇ ਨੂੰ ਮਾੜਾ ਬੋਲੋ। ਜਦੋਂ ਉਹ ਕਹਿੰਦੇ ਵੀ ਜਾ, ਉਹਦੇ ਨਾਲ ਹੂਕ ਹੂਕ ਕੇ ਆਸੇ-ਪਾਸੇ ਆਪਣੇ ਬੱਚਿਆਂ ਲਈ ਕੁਰਲਾਉਂਦੇ ਸੀ ਤੇ ਤੂੰ ਜਾ, ਉਹਨਾਂ ਦੀ ਅਸੀਸ ਜੇ ਤੇਰੇ ਅਸਰ ਕਰਦੀ ਏ ਤਾਂ ਦੇਖ ਲੈ। ਕਹਿੰਦੇ ਉਹ ਰੁੱਖ ਦੇ ਕੋਲ ਗਈ, ਜਾ ਕੇ ਉਹਨੇ ਹੱਥ ਜੋੜ ਕੇ ਕਿਹਾ, ਕਹਿੰਦੀ ਮੈਨੂੰ ਨਹੀਂ ਪਤਾ ਕਿ ਮੇਰੀ ਭਾਸ਼ਾ ਤੁਸੀਂ ਸਮਝਦੇ ਪਏ ਹੋ ਕਿ ਨਹੀਂ ਸਮਝਦੇ ਪਏ, ਮੇਰੀ ਬੋਲੀ ਤੁਹਾਨੂੰ ਸਮਝ ਆਉਂਦੀ ਪਈ ਹੈ ਕਿ ਨਹੀਂ ਆਉਂਦੀ ਪਈ, ਪਰ ਮੇਰੇ ਵਗਦੇ ਅੱਥਰੂ ਤੁਸੀਂ ਦੇਖ ਸਕਦੇ ਹੋ। ਮੈਂ ਆਪਣੀ ਔਲਾਦ ਲਈ ਅੱਜ ਕਲਪਦੀ ਪਈ ਹਾਂ। ਉਸ ਦਿਨ ਮੇਰੇ ਤੋਂ ਜਾਣੇ ਅਣਜਾਣੇ ਉਹ ਗਲਤੀ ਹੋ ਗਈ ਤੇ ਤੁਸੀਂ ਆਪਣੀ ਆਪਣੀ ਔਲਾਦ ਤੋਂ ਮਰਹੂਮ ਹੋ ਕੇ ਬੈਠ ਗਏ। ਕਹਿੰਦੇ ਮੈਂ ਤੁਹਾਡੇ ਅੱਗੇ ਅਰਦਾਸ ਕਰਨੀ ਆ, ਮੈਂ ਸੁਣਿਆ ਤੁਸੀਂ ਬੇਜ਼ੁਬਾਨ ਜ਼ਰੂਰ ਹੋ, ਪਰ ਤੁਹਾਡੀ ਅਰਦਾਸ ਵਿੱਚ ਬਹੁਤ ਤਾਕਤ ਹੈ। ਉਸ ਪਰਮਾਤਮਾ ਅੱਗੇ ਅਰਦਾਸ ਕਰੋ ਵੀ ਮੇਰੀ ਗਲਤੀ ਦੀ ਸਜ਼ਾ ਮੇਰੇ ਪੁੱਤ ਨੂੰ ਨਾ ਦੇਵੇ, ਮੇਰੇ ਪੁੱਤ ਨੂੰ ਠੀਕ ਕਰ ਦੇ। ਕਹਿੰਦੇ ਰੋ ਰੋ ਕੇ ਐਵੇਂ ਅਰਦਾਸਾਂ ਬੇਨਤੀਆਂ ਕਰਦੀ ਪਈ ਸੀ। ਕਹਿੰਦੇ ਉਹ ਨਾ ਉਹ ਜਿਹੜੇ ਕਬੂਤਰ ਤੇ ਕਬੂਤਰੀ ਸੀ ਉਹ ਉੱਥੋਂ ਉੱਡ ਕੇ ਤੇ ਚਲੇ ਗਏ। ਉਹ ਰੋਂਦੀ ਕੁਰਲਾਉਂਦੀ ਅੰਦਰ ਆ ਗਈ। ਕਹਿੰਦੇ ਵੈਦ ਜੋ ਵੀ ਦਵਾਈ ਦਿੱਤੀ ਸੀ ਉਹ ਹੌਲੀ ਹੌਲੀ ਦੇਣੀ ਸ਼ੁਰੂ ਕੀਤੀ। ਕਹਿੰਦੀ ਹੁਣ ਸਵੇਰ ਹੋਇਆ ਕਰਦੀ, ਉਹਨਾਂ ਨੂੰ ਦਾਣਾ ਚੋਗਾ ਹਰ ਪਾਸੇ ਪਾ ਦਿਆ ਕਰਦੀ। ਕਹਿੰਦੇ ਹੌਲੀ ਹੌਲੀ ਪੁੱਤ ਠੀਕ ਹੋਣ ਲੱਗਾ। ਕਹਿੰਦੇ ਹੁਣ ਉਹਨੂੰ ਸਮਝ ਆ ਗਈ ਸੀ ਵੀ ਇਹਨਾਂ ਦੀਆਂ ਅਸੀਸਾਂ ਵੀ ਕੰਮ ਕਰਦੀਆਂ ਨੇ ਤੇ ਬਦ ਅਸੀਸਾਂ ਵੀ ਕੰਮ ਕਰਦੀਆਂ ਨੇ। ਆਪਾਂ ਜਦੋਂ ਕਿਸੇ ਨੂੰ ਦੁੱਖ ਪਹੁੰਚਾਉਂਦੇ ਹਾਂ ਉਹ ਮੁੜ ਕੇ ਆਪਣੇ ਕੋਲ ਹੀ ਆਉਂਦਾ, ਤੇ ਜਦੋਂ ਆਪਾਂ ਦਾਨ ਪੁੰਨ ਕਰਦੇ ਹਾਂ ਤੇ ਉਹ ਵੀ ਅਸਰ ਕਰਦਾ। ਆਪਾਂ ਕਿਸੇ ਨੂੰ ਇੱਕ ਅੰਨ ਦਾ ਦਾਣਾ, ਇੱਕ ਚੌਲਾਂ ਦਾ ਦਾਣਾ ਵੀ ਕਿਸੇ ਨੂੰ ਪਾਉਂਦੇ ਹਾਂ ਨਾ, ਤਾਂ ਉਹਦੀ ਵੀ ਅਸੀਸ ਲੱਗਦੀ। ਕਹਿੰਦੇ ਹੁਣ ਉਹਨੂੰ ਪਰਮਾਤਮਾ ਦੀ ਬਣਾਈ ਇਹ ਪੂਰੀ ਮਲਕਤ ਨਾਲ, ਇਹ ਪੂਰੀ ਖਲਕਤ ਨਾਲ ਉਹਨੂੰ ਪਿਆਰ ਸੀ। ਉਹ ਹਰ ਇੱਕ ਦਾ ਭਲਾ ਲੋਚਦੀ ਤੇ ਉਹਦੇ ਘਰ ਦਿਨ ਦੁਗਣੀ ਤੇ ਰਾਤ ਚੌਗਣੀ ਤਰੱਕੀ ਹੋਣ ਲੱਗੀ। ਇਸ ਲਈ ਕਿਹਾ ਜਾਂਦਾ ਹੈ ਵੀ ਹਮੇਸ਼ਾ ਜੋ ਕਹਿੰਦੇ ਨੇ ਨਾ ਫਲਾਣਾ ਜਿਹੜਾ ਉਹ ਚੰਗਾ ਨਹੀਂ, ਅਸ਼ੁਭ ਹੈ, ਫਲਾਣਾ ਮਾੜਾ, ਪਰਮਾਤਮਾ ਦੀ ਬਣਾਈ ਜਿੰਨੀਆਂ ਚੀਜ਼ਾਂ ਨੇ ਨਾ ਉਹ ਸਭ ਚੰਗੀਆਂ ਨੇ। ਇਸ ਲਈ ਹਰ ਇੱਕ ਨਾਲ ਪਿਆਰ ਕਰੋ, ਪਰਮਾਤਮਾ ਤੁਹਾਡੇ ਤੇ ਹਮੇਸ਼ਾ ਮਿਹਰ ਕਰਨਗੇ।